ਮੈਨੂੰ ਇੰਜ ਲੱਗਦਾ ਆਪਾਂ ਰੂੜੀ ਤੇ ਕੰਮ ਕਰਨੇ ਆ ਵੀ ਰੂੜੀ ਗੋਹਾ ਵਧਾਉਣ ਵਾਸਤੇ।
ਹਾਂਜੀ ਹਾਂਜੀ ਦੋਸਤੋ, ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵੀ
ਤੇ ਜਿਵੇਂ ਦੋਸਤੋ ਤੁਹਾਨੂੰ ਇਹ ਚੈਨਲ ਤੋਂ ਡੇਅਰੀ ਫਾਰਮ ਨਾਲ ਸੰਬੰਧਿਤ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਉਹ ਸਮੇਂ-ਸਮੇਂ ਤੋਂ ਦੋਸਤੋ ਮਿਲਦੀਆਂ ਰਹਿੰਦੀਆਂ ਨੇ। ਤੇ ਉਮੀਦ ਕਰਦੇ ਹਾਂ ਦੋਸਤੋ ਤੁਹਾਨੂੰ ਸਾਡੇ ਦੁਆਰਾ ਦਿੱਤੀ ਜਿਹੜੀ ਜਾਣਕਾਰੀ ਹੈ ਉਹਦੇ ਨਾਲ ਫਾਇਦਾ ਜਿਹੜਾ ਉਹ ਤੁਹਾਨੂੰ ਹੁੰਦਾ ਹੋਊਗਾ। ਤੇ ਤੁਸੀਂ ਦੋਸਤੋ ਵੱਖ-ਵੱਖ ਅੱਗੇ ਕਮੈਂਟ ਵੀ ਕਰਦੇ ਹੋ ਵੀ ਅੱਗੇ ਅੱਗੇ ਆਉਣ ਵਾਲੇ ਵੀਡੀਓ ਦੇ ਵਿੱਚ ਸਾਨੂੰ ਇਹ ਇਹ ਜਾਣਕਾਰੀ ਦਿਓ। ਤੇ ਇੱਕ ਸੱਜਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਆਪਣੇ ਜਿਹੜੇ ਜਾਨਵਰਾਂ ਨੂੰ ਉਹ ਕਿਵੇਂ ਮਤਲਬ ਜਿਹੜੇ ਫੀਡ ਵਗੈਰਾ ਜਾਂ ਕੱਖ ਨੇ ਜਾਂ ਪੱਠੇ ਕਹਿ ਦਿੰਦੇ ਆ ਵੀ ਉਹ ਪਾਉਂਦੇ ਹੋ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਡੇ ਨਾਲ ਇਸੇ ਟੌਪਿਕ ਦੇ ਉੱਤੇ ਆਪਾਂ ਜਿਹੜੀ ਉਹ ਗੱਲਬਾਤ ਕਰਾਵਾਂਗੇ। ਤੇ ਚਲੋ ਜੀ, ਇਹਨੇ ਬਾਈ ਜੀ ਤੁਸੀਂ ਜਾਣਦੇ ਹੋ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜਿਹੜੇ ਵੀਰ ਮੇਰੇ ਵੀਡੀਓ ਵੇਖਦੇ ਨੇ, ਇੰਨਾ ਪਿਆਰ ਦਿੰਦੇ ਨੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਇੱਕ ਵੀਰ ਦਾ ਨਾ ਕਮੈਂਟ ਆਇਆ ਸੀ ਵੀ ਪੱਠਿਆਂ ਦੀ ਰੁਟੀਨ ਬਣਾ ਕੇ ਦਿਓ ਸਾਰੀ, ਜਿਹੜੀ ਆਪਾਂ ਪਾਉਂਦੇ ਹਾਂ ਪੱਠੇ।
ਹਾਂਜੀ ਹਾਂਜੀ ਹਾਂਜੀ
ਚਲੋ ਸਾਰੇ ਪਾਉਂਦੇ ਨੇ ਥੋੜ੍ਹਾ ਜਿਹਾ, ਪਰ ਕਈ ਹੋਰ ਤਰੀਕੇ ਨਾਲ ਪਾਉਂਦੇ ਨੇ। ਅਸੀਂ ਜਿਹੜੇ ਤਰੀਕੇ ਨਾਲ ਪਾਉਂਦੇ ਹਾਂ ਜਿਹਦੇ ਨਾਲ ਆਪਾਂ ਨੂੰ ਫਾਇਦਾ ਹੋਵੇ, ਡੇਅਰੀ ਫਾਰਮ 'ਤੇ ਖਰਚਾ ਘੱਟ ਆਵੇ ਤੇ ਆਮਦਨ ਜ਼ਿਆਦਾ ਹੋਵੇ ਤੇ ਆਪਣੇ ਜਾਨਵਰ ਵੀ ਸਾਰੇ ਸਹੀ ਰਹਿਣ।
ਹਾਂਜੀ ਹਾਂਜੀ ਠੀਕ ਹੈ ਜੀ।
ਆਪਾਂ ਅੱਜ ਉਹਦੇ 'ਤੇ ਤੁਹਾਨੂੰ ਵਿਖਾਵਾਂਗੇ ਸਾਰੀ ਵੀਡੀਓ ਬਣਾ ਕੇ, ਤੇ ਵੀਡੀਓ ਨਾਲ ਐਂਡ 'ਤੇ ਜੁੜੇ ਰਿਹਾ ਜੀ।
ਹਾਂਜੀ
ਜਿਹੜੇ ਵੀਰ ਨਵੇਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਜੀ। ਆ ਜਾਓ ਅੰਦਰ ਆ ਜਾਓ।
ਹਾਂਜੀ ਹਾਂਜੀ
ਇਹ ਬਰਾੜ ਸਾਹਿਬ ਐਵੇਂ ਗੱਲ ਏ, ਜਿਵੇਂ ਆਪਾਂ ਪੱਠੇ ਸਾਰੇ ਪਾਉਂਦੇ ਨੇ, ਪਰ ਮੈਨੂੰ ਇੰਝ ਲੱਗਦਾ ਵੀ ਪਹਿਲਾਂ ਅਸੀਂ ਵੀ ਉਵੇਂ ਪਾਉਂਦੇ ਹੁੰਦੇ ਸਾਂ ਜਿਵੇਂ ਲੋਕ ਪਾਉਂਦੇ ਨੇ।
ਹਾਂਜੀ
ਹੁਣ ਕਈ ਘਰ ਦੇ ਕਈ ਤੇ ਸਹੀ ਨੇ, ਜਿਹੜੇ ਵੱਡੇ ਡੇਅਰੀ ਫਾਰਮ ਨੇ ਉਹਨਾਂ ਨੂੰ ਤਾਂ ਪਤਾ ਸਾਰੇ ਵੀਰਾਂ ਨੂੰ, ਉਹਨਾਂ ਵਾਸਤੇ ਆਪਣੀ ਵੀਡੀਓ ਨਹੀਂ ਹੁੰਦੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਸਗੋਂ ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾ ਸਾਨੂੰ ਵੀ, ਪਰ ਮੇਰੀ ਵੀਡੀਓ ਜ਼ਿਆਦਾਤਰ ਹੁੰਦੀ ਹੈ ਜਿਹੜੇ ਛੋਟੇ ਘੱਟ ਜਾਨਵਰ ਨੇ, ਜਿਨ੍ਹਾਂ ਕੋਲ ਦੋ ਜਾਨਵਰ ਨੇ ਜਾਂ ਚਾਰ ਜਾਨਵਰ ਨੇ ਘਰ, ਆਪਾਂ ਘਰੇਲੂ ਰੱਖਣੇ ਆ ਜਿਵੇਂ ਵੀ, ਮੇਰੀ ਵੀਡੀਓ ਜ਼ਿਆਦੀ ਉਹਨਾਂ ਕਰਕੇ ਵੇ ਪਾਉਂਦਾ ਹੁੰਦਾ ਮੈਂ ਹਰੇਕ ਵੀਡੀਓ।
ਹਾਂਜੀ ਹਾਂਜੀ
ਵੱਡੇ ਵੀ ਫਾਰਮਰ ਨਾ ਹੈ ਨਾ ਮੇਰੀ ਵੀਡੀਓ 'ਤੇ ਭਾਵੇਂ ਬਾਹਲਾ ਵੇਖਣ ਵੀ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰਾ, ਆਪਾਂ ਨੂੰ ਉਹਨਾਂ ਵਾਸਤੇ ਨਹੀਂ ਹੈਗੀ।
ਹਾਂਜੀ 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 ਹਾਂਜੀ
ਤੇ ਆਪਾਂ ਪਾਨੇ ਤੇ ਪੱਠੇ ਦੱਥੇ ਹੀ ਆ, ਪਰ ਆਪਾਂ ਨੂੰ ਲੱਗਦਾ ਵੀ ਮੈਨੂੰ ਇੰਝ ਲੱਗਦਾ ਆਪਾਂ ਰੂੜੀ 'ਤੇ ਕੰਮ ਕਰਨੇ ਆ ਵੀ ਰੂੜੀ ਗੋਹਾ ਵਧਾਉਣ ਵਾਸਤੇ, ਵੀ ਨਾ ਜਾਨਵਰ ਵਧਾਉਣ ਵਾਸਤੇ ਆਪਾਂ ਕੰਮ ਕਰਨੇ ਪਏ ਆ, ਵੀ ਜਾਨਵਰ ਵੀ ਆਪਣਾ ਰਾਜੀ ਰਹੇ, ਦੁੱਧ ਵੀ ਜ਼ਿਆਦਾ ਦੇ ਤੇ ਖਰਚਾ ਘੱਟ ਆਏ।
ਹਾਂਜੀ ਹਾਂਜੀ ਹਾਂਜੀ
ਆਪਾਂ ਕੀ ਕਰਨੇ ਆ ਵੀ ਲਿਆਂਦੀ ਤੂੜੀ ਪਾਤੀ ਤੂੜੀ, ਚੱਲ ਪੱਠੇ ਜਿੰਨੇ ਕੋਏ ਪਾ ਤੇ, ਜਿੰਨਾ ਕੋ ਦਾਣਾ ਜਿਵੇਂ ਪਾਣਾ, ਵੀ ਸਾਰੇ ਹੀ ਪਾਨੇ ਸਾਰਾ ਕੁਝ ਹੀ ਉਹ ਹੀ ਆ, ਪਰ ਪਾਨੇ ਬੇਢੰਗ ਜੇ ਨਾਲ, ਤਰੀਕਾ ਨਹੀਂ ਸਹੀ ਹੈਗਾ।
ਹਾਂਜੀ ਮਤਲਬ ਤਰੀਕਾ ਨਹੀਂ ਹੈਗਾ। ਹਾਂਜੀ ਹਾਂਜੀ
ਮਤਲਬ ਕੋਈ ਪਹਿਲਾਂ ਪਾਤਾ, ਕੋਈ ਜਿਹੜੀ ਚੀਜ਼ ਬਾਅਦ ਚੋਂ ਪਾਣੀ ਉਹ ਪਹਿਲਾਂ ਪਾਤੀ ਜਾਂ ਬਾਅਦ ਚੋਂ ਇਕੱਠੀ ਪਾਤੀ।
ਹਾਂਜੀ
ਹੁਣ ਕਈ ਵੀਰ ਫੋਨ ਕਰੀ ਜਾਣਗੇ, ਕਹਿੰਦੇ ਵੀ ਫੈਂਟ ਬੜੀ ਘੱਟ ਆਉਂਦੀ ਹੈ।
ਹਾਂਜੀ ਹਾਂਜੀ
ਫੈਂਟ ਦਾ ਜ਼ਿਆਦਾ ਰੀਜਨ ਇਹੀ ਹੈ ਜਿਹੜਾ ਦਾਣਾ ਆਪਾਂ ਇੱਕੋ ਵਾਰ ਹੀ ਸੁੱਟ ਦੇਣਾ ਸਾਰਾ। ਹੁਣ ਕਈ ਦਾਣਾ ਭਿਉਂ ਅਸੀਂ ਰਿੰਨ ਕੇ ਪਾਉਂਦੇ ਹਾਂ ਸ਼ੁਰੂ ਤੋਂ, ਤੇ ਕਈ ਵੀਰ ਭਿਉਂ ਕੇ ਪਾਉਂਦੇ ਨੇ।
ਠੀਕ ਹੈ ਜੀ। ਹਾਂਜੀ। ਰਿੰਨ ਕੇ ਮਤਲਬ?
ਰਿੰਨ ਕੇ ਵੀ ਅੱਗ ਤੇ, ਹਾਂ ਬਾਲ ਕੇ।
ਅੱਛਾ, ਮਤਲਬ ਬਾਲ ਕੇ, ਮਤਲਬ ਸਿੱਧਾ ਨਹੀਂ ਪਾਉਂਦੇ ਤੁਸੀਂ?
ਨਾ ਨਾ ਅਸੀਂ ਤੇ ਮਤਲਬ ਕਿ ਜਿਵੇਂ ਸਵੇਰੇ ਆਪਾਂ ਧਰ ਦੇਣਾ ਅੱਗ ਤੇ, ਹੁਣ ਉਹ ਲਾ ਲਓ ਤਿੰਨ ਵਜੇ ਅਸੀਂ ਇਹ ਜਾਨ ਬੰਨਣੇ ਨੇ ਇੱਥੇ ਮੱਝਾਂ, ਤੇ ਤਿੰਨ ਵਜੇ ਆਪਾਂ ਅਚਾਰ ਪਹਿਲਾਂ ਕੱਢਤਾ।
ਹਾਂਜੀ। ਅੱਛਾ ਜੀ।
ਹੁਣ ਸਵੇਰੇ ਚਾਰ ਕੱਢਤਾ, ਚਾਰ ਨੂੰ ਹਵਾ ਲੱਗ ਜੀ, ਘੱਟੋ ਘੱਟ ਚਾਰ ਘੰਟੇ ਚਾਰ ਨੂੰ ਦਿਆ ਕਰੋ ਵੀ ਕੱਢ ਕੇ ਐਵੇਂ।
ਹਾਂਜੀ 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 ਹਾਂਜੀ।
ਇੱਕ ਤੇ ਇਹਦਾ ਇੱਕ ਇਹ ਫਾਇਦਾ ਵੀ ਇਹਦੇ ਚੋਂ ਵਾਸ਼ਨਾ ਉੱਡ ਜਾਂਦੀ ਏ।
ਹਾਂਜੀ।
ਜਿਵੇਂ ਕਈ ਵਾਰ ਅਗਲਾ ਦਾ ਦੁੱਧ ਚੋਂ ਵਾਸ਼ਨਾ ਆਉਂਦੀ ਏ, ਜਿਹੜਾ ਤੇ ਬੰਦਾ ਪੀਂਦਾ ਰਹਿੰਦਾ ਤੇ ਦੁੱਧ ਉਹ ਤੇ ਪੀਂਦਾ ਰਹਿੰਦਾ, ਉਹਨੂੰ ਨਹੀਂ ਪਤਾ ਲੱਗਦਾ।
ਹਾਂਜੀ। ਹਾਂਜੀ।
ਜਿਹੜਾ ਮਤਲਬ ਕਿ ਜਿਵੇਂ ਤੁਸੀਂ ਲਾ ਲਓ, ਜਿੰਨ ਨਹੀਂ ਚਾਰ ਨਵਾਂ ਇੱਕੋ ਵਾਰ ਬੰਦਾ ਪੀਏਗਾ ਆਪਣੇ ਘਰ ਆ ਕੇ, ਉਹਨੂੰ ਫਲੇਵਰ ਦਾ ਫਰਕ ਲੱਗੇ, ਉਹ ਆਖੇਗਾ ਵੀ ਜਿਵੇਂ ਦੁੱਧ ਨਾ ਕੋਈ ਚੀਜ਼ ਪਾਈ ਹੈ ਤੁਸੀਂ ਦੁੱਧ 'ਚ, ਤੇ ਆਪਾਂ ਪਾਇਆ ਕੁਛ ਵੀ ਨਹੀਂ ਹੁੰਦਾ ਹਨਾ।
ਹਾਂਜੀ, ਉਹਨੂੰ ਮਤਲਬ ਫਲੇਵਰ ਦਾ ਫਰਕ ਜਿਹਾ ਲੱਗਦਾ। ਹਾਂਜੀ ਹਾਂਜੀ।
ਜਿਵੇਂ ਐ ਚਾਰ ਘੰਟੇ ਲਾ ਲਓ, ਪੰਜ ਇਹਨੇ ਪਿਆ ਰਹਿਣਾ ਐਵੇਂ, ਇਹ 'ਚੋਂ ਸਾਰੀ ਵਾਸ਼ਨਾ ਜੋ ਵੀ ਉੱਡ ਜਾਣੀ ਹੈ ਸਾਰੀ ਉੱਡ ਗਈ।
ਹਾਂਜੀ ਹਾਂ। ਹੂੰ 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 ਹੂੰ। ਹਾਂਜੀ।
ਇਹਦੇ 'ਚ ਆਪਾਂ ਕਰਨੀ ਉੱਤੇ ਤੂੜੀ ਪਾਣੀ ਹੈ, ਤੂੜੀ ਆ ਇਹ ਚਾਰ ਆਪਾਂ ਪਾਣਾ ਇੱਕ ਮੱਝ ਨੂੰ ਪੰਦਰਾਂ ਕੁ ਕਿੱਲੋ ਸਿਰਫ ਇੱਕ ਦਿਹਾੜੀ ਦਾ।
ਇਹ ਦਿਹਾੜੀ ਦਾ ਜਾਂ ਇੱਕ ਟਾਈਮ ਦਾ? ਅੱਛਾ, ਦਿਹਾੜੀ ਦਾ।
ਹਾਂ, ਵੀ ਵੱਧ ਨਹੀਂ ਪਾਣਾ।
ਠੀਕ ਹੈ ਜੀ।
ਹੁਣ ਕਈ ਵੀਰ ਕਰਦੇ ਨੇ ਦੋ ਵਜੇ ਪੱਠੇ ਪਾ ਤੇ, ਚਾਰ ਵਜੇ ਪਾ ਤੇ, ਸ਼ਾਮੀ ਫਿਰ ਪਾ ਤੇ, ਉਹ ਕੰਮ ਬੰਦ ਕਰ ਦਿਓ।
ਹਾਂਜੀ ਹਾਂਜੀ। ਅੱਛਾ ਜੀ।
ਆਪਣੇ ਬੰਦਿਆਂ ਨੂੰ ਨਾ ਥੋੜ੍ਹਾ ਜਿਹਾ ਇਹ ਹੀ ਨਹੀਂ ਹੁੰਦਾ ਵੀ ਜਿੰਨਾ ਚਿੱਕ ਮੱਝ ਆਪਣੀ ਹੈ ਪੂਰੀ ਵੱਖੀਆਂ ਬਾਹਰ ਨਾ ਕੱਢੇ, ਮਤਲਬ ਕਿ ਉਹ ਨਾ ਸਮਝਦੀ ਕੋਈ ਨਹੀਂ ਵੀ ਇਹ ਰੱਜੀ ਕੋਈ ਨਹੀਂ ਅੱਜ ਮੱਝ।
ਹਾਂਜੀ ਹਾਂ ਹਾਂ, ਬਾਕੀ ਨਹੀਂ ਫਰਕ। ਹਾਂਜੀ ਹਾਂਜੀ ਹਾਂਜੀ।
ਤੇ ਜੋ ਕੰਮ ਤੂੜੀ ਨੇ ਨਹੀਂ ਕਰਨਾ ਹੁੰਦਾ ਜ਼ਿਆਦਾ, ਵੀ ਤੂੜੀ ਬਿਨਾਂ ਆਪਣਾ ਸਰਦਾ ਵੀ ਨਹੀਂ।
ਹਾਂਜੀ। ਹਾਂਜੀ।
ਜੇ ਆਪਾਂ ਆਖੀਏ ਵੀ ਤੂੜੀ ਮੈਂ ਹਾਂ ਵੀ ਜੇ ਮੈਂ ਤੂੰ ਹਾਂ ਵੀ ਤੂੜੀ ਮੈਂ ਆਖਾਂ ਵੀ ਨਾ ਪਾਓ, ਤੇ ਤੂੜੀ ਬਿਨਾਂ ਸਰਦਾ ਵੀ ਨਹੀਂ, ਤੇ ਤੂੜੀ ਜ਼ਿਆਦਾ ਪਾਣੀ ਵੀ ਨਹੀਂ ਗੀ।
ਆ ਫਾਈਬਰ ਹੈ ਮਤਲਬ ਇੱਕ ਤਰ੍ਹਾਂ ਦੀ ਹੈ, ਸਫਾਈ ਕਰਦੀ ਹੈ ਪੇਟ ਦੀ ਆਪਾਂ ਜਿਵੇਂ ਕਹਿ ਦਈਏ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਵੀ ਜੇ ਤੇ ਤੁਸੀਂ ਆਹ ਮੇਰੇ ਤਰੀਕੇ ਨਾਲ ਚੱਲੋਗੇ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡੇ ਦੋ ਮਹੀਨਿਆਂ ਦੇ ਵਿੱਚ ਵਿੱਚ ਸਾਰੀਆਂ ਮੱਝਾਂ ਤੇ ਗਾਵਾਂ ਰੱਜ ਵੀ ਹੋ ਜਾਣਗੀਆਂ, ਤੇ ਤੁਹਾਡਾ ਖਰਚਾ ਬੜਾ ਘੱਟ ਜਾਏਗਾ ਤੂੜੀ ਦਾ ਤੇ ਪੱਠਿਆਂ ਦਾ।
ਹਾਂਜੀ। ਉਹ ਤਾਂ ਕੱਟਣੀ ਹੈ ਜਦੋਂ ਆਪਾਂ ਤਰੀਕੇ ਬਾਅਦ ਚੱਲਣਾ। ਹੁਣ ਜੇ ਆਪਾਂ ਬੌਲਿਆਂ ਵਾਂਗੂ ਖਾਈ ਜਾਈਏ, ਸੇ ਆ ਸਿਹਤ ਆਪਣੀ ਵੀ ਪਤਾ ਕਿੱਥੇ ਜਾਣੀ ਹੈ।
ਹਾਂ ਹਾਂ ਵੀ ਉਹ ਇੱਕ ਹੋਰ ਹੈ ਨਾ ਬਰਾੜ ਸਾਹਿਬ, ਇਹਦੇ 'ਚ ਇੱਕ ਗੱਲ ਹੋਰ ਹੈ, ਜਿਵੇਂ ਜਿਹੜੀਆਂ ਮੱਝਾਂ ਨੇ ਨਾ, ਇਹਨਾਂ ਨੂੰ ਜ਼ਿਆਦਾ ਰੈਸਟ ਵੀ ਚਾਹੀਦਾ ਵੀ ਵੀ ਗਾਲੀ ਕਰਨ।
ਹਾਂਜੀ ਹਾਂਜੀ।
ਹੁਣ ਲਾ ਲਓ ਸਾਹਿਬ ਵੀ ਡੰਗਰ ਨੇ ਸਾਰਾ ਇੱਕ ਵਾਰੀ ਪੇਟ ਭਰ ਲੈਣਾ, ਉਹਨੂੰ ਮੁੜ ਕੇ ਗਾਲੀ ਵੀ ਕਰਨੀ ਉਹਨੇ।
ਹੂੰ ਹੂੰ। ਹਾਂਜੀ ਹਾਂ। ਆਹੀ ਚੀਜ਼ ਮੈਂ ਤੁਹਾਨੂੰ ਵੀਡੀਓ 'ਚ, ਚਲ ਤੁਸੀਂ ਵਧੀਆ ਕੀਤਾ ਸ਼ੇਅਰ ਕਰਤੀ, ਮਤਲਬ ਬਹੁਤ ਫਾਰਮਰ ਨੂੰ ਇਹ ਨਹੀਂ ਪਤਾ ਹੁੰਦਾ ਜਾਂ ਬਹੁਤ ਨੂੰ ਪਤਾ ਵੀ ਹੋਣਾ ਵੀ ਜਿਹੜਾ ਆਪਣੇ ਮਤਲਬ ਮੱਝਾਂ ਨੇ ਉਹ ਪਹਿਲਾਂ ਜਿਹੜਾ ਖਾਣਾ ਹੈ ਉਹ ਡਾਇਰੈਕਟ ਪਹਿਲਾਂ ਸਿੱਧਾ ਪੇਟ 'ਚ ਹੀ ਜਾਊਗਾ ਉਹਨਾਂ ਦੇ, ਉਹ ਜਿੰਨਾ ਉਹਨਾਂ ਨੇ ਸਾਹਮਣੇ ਪਿਆ ਉਹਨਾਂ ਨੇ ਲੰਘਾ ਦੇਣਾ ਅੰਦਰ।
ਹਾਂ ਇਹ ਹਾਂ ਲੰਘਾ ਦੇਣਾ।
ਉਸ ਤੋਂ ਬਾਅਦ ਜਦੋਂ ਜਗਾਲੀ ਕਰਦੀ ਆ ਉਹ ਫਿਰ ਅੰਦਰੋਂ ਕੁਦਰਤ ਵੱਲੋਂ ਸਿਸਟਮ ਬਣਿਆ ਹੁੰਦਾ।
ਹਾਂ ਸਿਸਟਮ ਵੇਖੋ ਬਰਾੜ ਸਾਹਿਬ ਇੰਜ ਬਣਿਆ, ਚਾਰ ਪੇਟ ਹੁੰਦੇ ਨੇ ਇਹਨਾਂ ਦੇ ਹਨਾ।
ਹਾਂਜੀ।
ਉਹ ਜਿਵੇਂ ਜਗਾਲੀ ਜਦੋਂ ਆਉਂਦੀ ਨਾ ਮੂੰਹ 'ਚ, ਉਹਨੇ ਪੈਂਤੀ ਵਾਰ ਚਬਾਣਾ ਉਹਨੂੰ।
ਹਾਂਜੀ ਹਾਂਜੀ। ਅੱਛਾ ਜੀ।
ਇੱਕ ਬੁਰਕੀ ਨੂੰ ਲਾ ਲਓ, ਚਾਹੇ ਰੁੱਗ ਲਾ ਲਓ, ਜਿੰਨਾ ਕੁ ਹਨਾ, ਮੈਨੂੰ ਨਹੀਂ ਪਤਾ ਕਿੰਨਾ ਕੁ ਅੰਦਰੋਂ ਉਹਦੇ ਮੂੰਹ 'ਚ ਆਉਂਦਾ, ਪਰ ਮਤਲਬ ਕਿ ਉਹਨੇ ਇੱਕ ਪੈਂਤੀ ਵਾਰ ਚਬਾ ਕੇ ਗਿਣ ਲਿਓ, ਤੀਹ ਤੋਂ ਪੈਂਤੀ ਵਾਰ ਉਹਨੇ ਚਬਾ ਕੇ ਉਹ ਘੁੱਟ ਅੰਦਰ ਲੰਘਾ ਲੈਣਾ, ਤੇ ਦੁਬਾਰਾ ਫੇਰ ਉੱਥੋਂ ਦੂਜੇ ਪੱਠੇ ਚੁੱਕ ਕੇ ਉਹ ਦੂਜੇ ਪੇਟ 'ਚ ਕਰੀ ਜਾਣੇ ਨੇ, ਜਿਵੇਂ ਵੀ ਇੱਕ ਜਗ੍ਹਾ ਤੋਂ ਸ਼ਿਫਟ ਕਰਕੇ ਉਹ ਤਾਂ ਅੰਦਰ ਗਲਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ, ਦੁਬਾਰਾ ਫੇਰ ਬਾਹਰ ਆਉਣੀ ਆ। ਹਾਂਜੀ ਹਾਂਜੀ।
ਤੇ ਆਪਾਂ ਕੀ ਕਰਾਂਗੇ, ਜੇ ਉਹਨੂੰ ਪੱਠੇ ਹੀ ਪਾਈ ਜਾਵਾਂਗੇ ਸਾਰੀ ਦਿਹਾੜੀ, ਉਹਨੇ ਖਾਈ ਜਾਣਾ, ਉਹਨੇ ਗੋਹਾ ਕਰੀ ਜਾਣਾ।
ਹਾਂਜੀ, ਉਹਨੇ ਖਾਈ ਜਾਣੇ ਨੇ। ਖਾਈ ਜਾਣਾ। ਹਾਂਜੀ ਹਾਂਜੀ।
ਜਿਹੜਾ ਸਹੀ ਆਪਣਾ ਜਾਨਵਰ ਹੈ ਨਾ, ਮੱਝ ਲਾ ਲਓ ਸਹੀ ਹੈ ਨਾ, ਤੁਸੀਂ ਇਹ ਗਿਣ ਲਿਓ, ਜੇ ਉਹ ਰਾਤ ਨੂੰ ਸਾਰੀ ਰਾਤ 'ਚ ਤਿੰਨ ਤੋਂ ਚਾਰ ਫੋਸ ਕਰਦੀ ਹੈ ਨਾ, ਜੇ ਉਹ ਆਖੋਗੇ ਕੀ ਗੱਲ ਕਰਦਾ, ਵੀ ਜੇ ਉਹ ਤਿੰਨ ਤੋਂ ਚਾਰ ਫੋਸ ਕਰਦੀ ਹੈ ਨਾ, ਉਹ ਸਮਝ ਲਓ ਬਿਲਕੁਲ ਸਹੀ ਹੈ।
ਹੂੰ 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 ਹੂੰ। <laughs> ਹਾਂਜੀ।
ਤੇ ਜੇ ਉਹ ਤੁਸੀਂ ਸਾਰੀ ਦਿਹਾੜੀ ਪੱਠੇ ਦੋ ਵਜੇ ਤੋਂ ਲਾ ਕੇ ਸ਼ਾਮ ਤੱਕ ਪੱਠੇ ਹੀ ਪਾਈ ਜਾਣੇ ਨੇ, ਉਹਨੂੰ ਖਾਈ ਵੀ ਜਾਣਾ ਹਨਾ, ਉਹਨੂੰ ਗਾਲੀ ਕਰਨ ਦੇ ਵੀ ਟਾਈਮ ਚਾਹੀਦਾ।
ਠੀਕ ਹੈ। ਹੂੰ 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 ਹੂੰ। ਉਹ ਤਾਂ ਹੈ ਜੀ।
ਆਪਾਂ ਕੀ ਕਰਨਾ, ਆਪਾਂ ਪੰਦਰਾਂ ਕਿੱਲੋ ਤੇ ਤੁਸੀਂ ਜੇ ਚਾਰ ਵਾਲੇ ਤੇ ਕੋਈ ਵੀ ਘੱਟ ਹੀ ਨੇ ਹਨਾ, ਜ਼ਿਆਦਾ ਅੱਜ ਕੱਲ੍ਹ ਲਾ ਲਓ ਦੂਜੇ ਪੱਠਿਆਂ ਵਾਲੀ ਨੇ, ਚਾਰ ਤੇ ਘੱਟ ਹੀ ਪਾਉਂਦੇ ਨੇ।
ਹਾਂਜੀ ਹਾਂਜੀ। ਹਾਂਜੀ।
ਪੰਦਰਾਂ ਕੁ ਕਿਲੋ ਇੱਕ ਮੱਝ ਨੂੰ ਜਾਂ ਗਾਂ ਨੂੰ ਚਾਰ ਆਉਣਾ ਚਾਹੀਦਾ,
ਮਤਲਬ ਚੌਵੀ ਘੰਟੇ ਆਪਾਂ ਇੱਕ ਦਿਹਾੜੀ ਦਾ ਲਾ ਲਓ, ਦਿਨ ਰਾਤ ਦਾ।
ਇੱਕ ਦਿਹਾੜੀ ਦਾ ਲਾਓ, ਤੇ ਦੋ ਕਿਲੋ ਤੂੜੀ ਘੱਟੋ ਘੱਟ ਪਾਣੀ ਪਾਣੀ ਹੈ।
ਹਾਂਜੀ। ਠੀਕ ਹੈ ਜੀ।
ਤੇ ਵੱਧ ਨੂੰ ਕੋਈ ਫਾਇਦਾ ਨਹੀਂ, ਵੱਧ ਪਾਓ ਭਾਵੇਂ ਨਾ ਪਾਓ, ਪਾਈ ਜਾਓ, ਕੋਈ ਚੱਕਰ ਨਹੀਂ, ਪਰ ਮਤਲਬ ਕਿ ਉਹਦਾ ਫਾਇਦਾ ਕੋਈ ਨਹੀਂ।
ਹਾਂਜੀ।
ਉਹ ਦੁੱਧ ਤੇ ਨਹੀਂ ਉਹਨੇ ਕੰਮ ਕਰਨਾ, ਉਹ ਰੂੜੀ ਤੇ ਤੁਹਾਡੀ ਤੇ ਕੰਮ ਜ਼ਰੂਰ ਕਰੇ, ਰੂੜੀ ਜ਼ਰੂਰ ਵੱਡੀ ਹੋ ਜਾਏਗੀ ਕੋਈ ਛੇ ਮਹੀਨਿਆਂ 'ਚ, ਪਰ ਮਤਲਬ ਕਿ ਉਹ ਆਪ ਰਾਜੀ ਨਹੀਂ ਹੁੰਦਾ।
<laughs> ਠੀਕ ਹੈ ਜੀ। ਹਾਂਜੀ ਹਾਂਜੀ। ਸ ਠੀਕ ਹੈ ਜੀ।
ਆਪਾਂ ਨੂੰ ਇਹ ਹੁੰਦਾ ਵੀ ਵੱਧ ਪੱਠੇ ਪਾਵਾਂਗੇ ਤੇ ਛੇਤੀ ਰਾਜੀ ਕਰ ਲਈਏ ਇਹਨਾਂ ਨੂੰ, ਜਿਵੇਂ ਜ਼ਿਆਦਾ ਤੂੜੀ ਪੱਠਾ ਪਾ ਪਾ ਕੇ, ਤੇ ਦੋ ਤਿੰਨ ਕਿਲੋ ਤੂੜੀ ਜੇ ਹਰਾ ਜਿਵੇਂ ਦਸ ਪੰਦਰਾਂ ਕੁ ਕਿਲੋ ਹਰਾ, ਵੀ ਇੰਨਾ ਕੁ ਮਿਸ਼ਰਣ ਮੈਂ ਤੁਹਾਨੂੰ ਦੱਸਣਾ, ਚਾਰ ਨਾ ਪੰਦਰਾਂ ਕੁ ਕਿਲੋ ਮੈਂ ਤੁਹਾਨੂੰ ਵਿਖਾਨਾ, ਇੰਨਾ ਕੁ ਚਾਰ ਹੋ ਜਾਂਦਾ।
ਹੂੰ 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 ਹੂੰ। ਹਾਂਜੀ।
ਆਹ ਚਾਰ ਪੰਦਰਾਂ ਕਿਲੋ ਏ, ਲਾ ਲਓ ਸਰ, ਆਹ ਚਾਰ ਨਾ ਆਹ ਪੰਦਰਾਂ ਕੁ ਕਿਲੋ ਏ।
ਹਾਂਜੀ ਹਾਂ, ਆਹ weight 'ਚ ਹੁੰਦਾ ਨਾ ਥੋੜ੍ਹਾ ਜਿਹਾ ਇਹ।
ਇਹ weight 'ਚ ਇਹ ਮਤਲਬ ਕਿ ਇੰਨਾ ਕੁ ਵੀ ਚੁੱਕਣਾ।
ਹਾਂਜੀ, ਕਿਉਂਕਿ ਇਹਦੇ ਵਿੱਚ ਦਾਣ ਦਾਣੇ ਵੀ ਨੇ ਤੇ ਟੁਕ ਉਹਦਾ ਟੁਕੜਾ ਵੀ ਹੈ ਵਿੱਚ ਹੀ ਸਾਰਾ, ਪੱਤੇ ਵੀ ਨੇ, ਸਾਰਾ ਕੁਝ ਵਿੱਚ ਹੀ ਹੈ।
ਹਾਂ, ਇਹਦੇ 'ਚ ਵੇਖੋ ਹਾਂ ਕਿੰਨਾ ਅਨਾਜ ਇਹਦੇ 'ਚ।
ਹਾਂਜੀ।
ਤੇ ਫਿਰ ਆਪਾਂ ਲਾ ਲਓ ਜਿਹੜਾ ਦਾਣਾ ਪਾਣਾ ਨਾ ਤੁਸੀਂ, ਜਿੰਨਾ ਵੀ ਪਾਣਾ ਉਹ ਤਾਂ ਆਪਾਂ ਆਪਣੇ ਮੱਝ ਦੇ ਜਾਂ ਗਾਂ ਦੇ ਹਿਸਾਬ ਨਾਲ ਹੀ ਪਾਣਾ ਹੁੰਦਾ, ਜਿੰਨੇ ਕੁ ਦੁੱਧ ਵਾਲਾ ਆਪਣੇ ਕੋਲ ਜਾਨਵਰ ਏ ਉਹਨਾਂ।
ਹਾਂਜੀ। ਹਾਂਜੀ।
ਜੇ ਹੁਣ ਲਾ ਲਓ ਦਸ ਲੀਟਰ ਵਾਲੀ ਮੱਝ ਏ, ਆਪਾਂ ਪੰਜ ਕੁ ਕਿਲੋ ਦਾਣਾ ਪਾ ਦਿੰਦੇ ਹਾਂ ਅੰਦਾਜ਼ੇ ਦੇ ਨਾਲ, ਤੇ ਗਾਂ ਨੂੰ ਥੋੜ੍ਹਾ ਵੱਧ ਪਾ ਦਿੰਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਵੀ ਉਹਨਾਂ ਦਾਣਾ ਤੁਸੀਂ ਇਹਦੇ ਵਿੱਚ ਹੀ ਰਲਣਾ ਚਾਹੀਦਾ ਸਾਰਾ ਕੁਛ।
ਅੱਛਾ ਜੀ।
ਜੇ ਲਾ ਲਓ ਚਾਹੇ ਕਿਲੋ ਹੀ ਪਾਉਂਦੇ ਹੋ ਤੁਸੀਂ, ਪਰ ਜਿੰਨਾ ਪਾਣਾ ਇਹਦੇ ਵਿੱਚ ਹੀ ਰਲ ਕੇ, ਜਿੰਨੀ ਤੂੜੀ ਪੱਠਾ ਇਕੱਠਾ ਕਰਤਾ ਆਪਾਂ, ਇਹਦੇ 'ਚ ਸਾਰਾ ਚੰਗੀ ਤਰ੍ਹਾਂ ਇੰਝ ਹਰਲਾ ਦੇਣਾ ਆਪਾਂ, ਵੀ ਉਹ ਇਕੱਠਾ ਹੀ ਸਾਰਾ ਜਾਣਾ ਚਾਹੀਦਾ ਅੰਦਰ ਜਾਨਵਰ ਦੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਇਕੱਠਾ ਤੁਰ ਗਿਆ, ਮੁੜ ਕੇ ਉਹ ਗਾਲੀ ਦੇ ਟਾਈਮ ਉਹਦਾ ਜ਼ਿਆਦਾ ਰਿਜ਼ਲਟ ਹੈ।
ਠੀਕ ਹੈ ਜੀ।
ਜੇ ਕਈ ਵੀਰ ਕੀ ਕਰਦੇ ਨੇ, ਰਿੰਨ ਕੇ ਜਾਂ ਭਿਉਂ ਕੇ ਪਾਉਂਦੇ ਨੇ, ਉਹ ਜਿਵੇਂ ਉੱਤੇ ਪਾਤਾ ਐਵੇਂ ਦਾ ਤਾਂਸਲਾ ਮੁੱਦਾ ਮਾਰਤਾ ਆਪਾਂ, ਉਹ ਕੀ ਕਰਦੀ ਮੱਝ ਇੱਕੋ ਵਾਰ ਖਾ ਜਾਏਗੀ ਉੱਤੋਂ ਤੋਂ ਪਹਿਲਾਂ ਖਾ ਗਈ, ਉਹ ਅੱਧਾ ਉਹਨੂੰ ਅੰਦਰ ਪਚੇਗਾ ਤੇ ਅੱਧਾ ਉਹ ਗੋਹੇ 'ਚ ਕੱਢ ਦੇਗੀ।
ਹੂੰ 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 ਹੂੰ। ਆਹ ਉੱਪਰੋਂ ਖਾ ਜਾਏਗੀ। ਅੱਧਾ ਸਿੱਧਾ ਬਾਹਰ ਚਲਾ ਜਾਣਾ।
ਹਾਂ, ਜਿਹੜੇ ਵੀਰਾਂ ਨੇ ਮੁਰਗੇ ਰੱਖੇ ਹੋਣ ਉਹਨਾਂ ਨੂੰ ਪਤਾ ਪਤਾ ਪਹਿਲਾਂ ਲੱਗ ਜਾਂਦਾ ਪਿੱਛੇ ਗੋਹੇ 'ਚ ਕਿੰਨਾ ਮੁਰਗਾ ਚੁਗਦਾ।
ਹੂੰ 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 ਹੂੰ।
ਉਹ ਸਾਰਾ ਆਪਣਾ ਵੇਸਟ ਦਾਣਾ ਹੁੰਦਾ, ਉਹ ਆਪਣੇ ਕਿਸੇ ਕੰਮ ਦਾ ਨਹੀਂ। ਆਪਾਂ ਜਿੱਥੇ ਆਪਣਾ ਕਿਲੋ ਨਾ ਸਰਨਾ ਨਾ ਐਵੇਂ, ਤੇ ਤੁਸੀਂ ਭਾਵੇਂ ਦੋ ਕਿਲੋ ਪਾ ਲਓ, ਉਹ ਜ਼ਿਆਦਾ ਵੇਸਟ ਹੀ ਜਾਏਗਾ।
ਹਾਂਜੀ ਹਾਂ। ਬਿਲਕੁਲ ਬਿਲਕੁਲ।
ਤੇ ਜੇ ਆਪਾਂ ਐਂ ਪਾ ਕੇ ਜਿਹੜਾ ਪਾਊਡਰ ਪਾਣਾ ਆਪਾਂ ਕੋਈ ਵੀ ਮਿਲਨ ਮਿਕਸਚਰ ਏ, ਅਸੀਂ ਤਾਂ ਪੱਕੀ ਰੂਟੀਨ ਹੀ ਪਾਉਂਦੇ ਹੀ ਪਾਉਂਦੇ ਹਾਂ ਬਾਰਾਂ ਮਹੀਨੇ ਤੀਹ ਦਿਨ।
ਹੂੰ ਹੂੰ। ਹਾਂਜੀ ਹਾਂਜੀ।
ਜਿਹੜੇ ਵੀਰ, ਜੇ ਮੈਂ ਅੱਗੇ ਗੱਲ ਕਰਨਾ ਆਪਣੀ ਵੀਡੀਓ 'ਚ, ਜੇ ਮੱਝਾਂ ਨੂੰ ਬਚਾਉਣਾ ਹੈ ਨਾ ਤੁਸੀਂ ਕੋਈ, ਜੇ ਗਾਵਾਂ ਨੇ, ਜੇ ਇੱਕ ਡੀਵਾਰਮਿੰਗ ਦਾ ਖਿਆਲ ਰੱਖਿਓ, ਇੱਕ ਮਿਲਨ ਮਿਕਸਚਰ ਦਾ, ਸੌ ਬਿਮਾਰੀ ਨੇੜੇ ਹੀ ਕੋਈ ਨਹੀਂ ਆਉਂਦੀ ਕੋਈ ਵੀ ਡੰਗਰਾਂ ਦੇ।
ਹਾਂਜੀ। ਅੱਛਾ ਜੀ।
ਕੋਈ ਜਿਹੜਾ ਕਈ ਹੁਣ ਕੋਈ ਵੀਰ ਕਹਿੰਦਾ ਪਿੱਛਾ ਮਾਰਦੀ, ਭਾਰ ਵਿਖਾਉਂਦੀ ਏ, ਇਹ ਚੀਜ਼ਾਂ ਨੇੜੇ ਵੀ ਨਹੀਂ ਆਉਂਦੀਆਂ ਮੱਝਾਂ ਦੇ।
ਹੂੰ ਹੂੰ ਹੂੰ। ਅੱਛਾ ਜੀ।
ਕੋਈ ਚਮੜੀ ਦਾ ਰੋਗ ਨਹੀਂ ਲੱਗਦਾ ਕੋਈ ਹੋਰ ਵੀ। ਯਾਰ ਆਪਣੇ ਤਾਂ ਅਜੇ ਤੱਕ ਐਵੇਂ ਆਖੀਏ ਮਹਾਰਾਜ ਦੀ ਕਿਰਪਾ ਨਾਲ ਆਈ ਨਹੀਂ ਕੋਈ ਦਿੱਕਤ ਏਡੀ।
ਚਲੋ ਆਵੇ ਵੀ ਨਾ ਅੱਗੇ।
ਹਾਂ, ਤੇ ਉਹ ਉੱਤੇ ਹੀ ਪਾਣਾ।
ਹਾਂਜੀ। ਤੇ ਇੱਕ ਦੱਸੋ ਡਿਵਾਰਮਿੰਗ ਹੈ ਜਿਹੜੀ, ਮਤਲਬ ਕਿ ਮੈਂ ਇੱਕ ਛੋ- ਇੱਕ ਟਾਈਮ ਬੱਚਾ ਰੱਖਿਆ ਸੀ, ਆਪਣੇ ਬਰੀਡ ਦਾ ਕੁੱਤਾ ਲੈ ਕੇ ਆਇਆ ਸੀ, ਉਹਨੂੰ weight ਦੇ ਹਿਸਾਬ ਨਾਲ ਕਰਾਉਂਦਾ ਸੀ ਮੈਂ।
ਹਾਂਜੀ, ਠੀਕ ਹੈ। ਇਹ ਵੀ weight ਦੇ ਹਿਸਾਬ ਨਾਲ ਹੀ।
ਕੀ ਮੱਝਾਂ ਦੇ ਵਿੱਚ ਵੀ ਸਿਸਟਮ ਉਹੀ ਹੁੰਦਾ?
ਹਾਂ, ਇਹ ਸੇਮ ਸਿਸਟਮ ਹੈ।
ਅੱਛਾ ਜੀ।
ਜਿਵੇਂ ਆਪਾਂ ਇਹ ਡੀਵਾਰਮਿੰਗ ਇਹਦੀ ਐਲਬੋ ਮਾਰੇ ਜਾਂ ਪਹਿਲਾਂ ਛੋਟੇ ਬੱਚਿਆਂ ਨੂੰ ਇੱਕ ਐਮ ਐਲ ਤਿੰਨ ਕਿਲੋ weight ਨੂੰ ਦੇਣੀ ਆ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਦੋਸਤੋ, ਜੇ ਤੁਹਾਨੂੰ ਇਸ ਦੇ ਬਾਰੇ ਡਿਟੇਲ 'ਚ ਵੀਡੀਓ ਚਾਹੀਦੀ ਹੋਈ, ਆਪਾਂ ਇਹ 'ਤੇ ਵੀ ਵੀਡੀਓ ਬਣਾ ਦਾਂਗੇ ਡਿਵਾਰਮਿੰਗ ਤੇ।
ਹਾਂ, ਉਹਦਾ ਤਾਂ ਕੋਈ ਚੱਕਰ ਨਹੀਂ।
ਹਾਂਜੀ।
ਇਹ ਅੱਜ ਆਪਾਂ ਪੱਠਿਆਂ ਵਾਸਤੇ ਵੀ ਘੱਟ ਪਾਇਆ ਕਰੋ ਤੁਸੀਂ। ਇਹ ਨਹੀਂ ਵੇਖਣਾ ਵੀ ਮੱਝ ਸਾਡੀ ਰੱਜੀ ਏ ਨਹੀਂ ਰੱਜੀ, ਉਹ ਤੁਸੀਂ ਇਹ ਨਹੀਂ ਵੇਖਣਾ ਵੀ ਉਹਨੇ ਕੁੱਖ ਕੱਢੀ ਏ ਕਿ ਵੱਖੀ ਬਾਹਰ ਆਈ ਏ ਕਿ ਨਹੀਂ ਉਹਦੀ, ਉਹ ਨਹੀਂ ਵੇਖਣੀ ਤੁਸੀਂ।
ਹਾਂਜੀ। ਹੂੰ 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 ਹੂੰ।
ਤੁਸੀਂ ਇੰਨਾ ਕੁ ਸਮਾਨ ਪਾਣਾ ਉਹਨੂੰ ਸਾਰੀ ਦਿਹਾੜੀ 'ਚ, ਤੇ ਸਾਨੂੰ ਵੀ ਪਹਿਲਾਂ ਜਦੋਂ ਅਸੀਂ ਅੱਜ ਤੋਂ ਲਾ ਲਓ ਅਸੀਂ ਸਾਲ ਕੁ ਡੇਢ ਸਾਲ ਪਹਿਲਾਂ ਲੱਗ ਗਏ ਹਾਂ ਐਵੇਂ ਕਰਨ, ਉਦੋਂ ਪਹਿਲਾਂ ਅਸੀਂ ਵੀ ਹਨਾ ਜਿਵੇਂ ਆਮ ਪਰਿਵਾਰ ਕਰਦਾ ਉਵੇਂ ਕਰਨੇ ਹੁੰਦੇ, ਚੱਕ ਲਿਆ ਮਗਰਾ, ਧਰ ਲਿਆ ਮਗਰਾ, ਦੇ ਪੱਲੀ ਲੈ ਪੱਲੀ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਤੇ ਮੱਝਾਂ ਪਾਈਏ ਜ਼ਿਆਦਾ ਕਰੀਏ, ਤੂੜੀ ਜ਼ਿਆਦਾ ਖਵਾ ਦਈਏ ਕਰੀਏ, ਤੇ ਮੱਝਾਂ ਲਿੱਸੀਆਂ ਹੋ ਗਈਆਂ।
ਹਾਂਜੀ ਹਾਂਜੀ। ਮਤਲਬ ਕਮਜ਼ੋਰ ਹੋ ਗਈਆਂ।
ਹੁਣ ਤੋਂ ਅਸੀਂ ਇੰਨਾ ਕੁ ਜਦੋਂ ਅਸੀਂ ਨਵੇਂ ਨਵੇਂ ਪਾਉਣ ਲੱਗੇ ਹਨਾ, ਤੇ ਮੈਂ ਵੇਖੀ ਜਾਣਾ ਕਰਨਾ, ਮੈਂ ਵੀ ਇਹ ਤੇ ਖਾ ਵੀ ਗਈਆਂ ਨੇ, ਤੇ ਵੀ ਇਹ ਤੇ ਹੁਣ ਮਤਲਬ ਕਿ ਇਹ ਹਨਾ ਭੁੱਖੀਆਂ ਰਹਿਣਗੀਆਂ, ਪਰ ਨਹੀਂ ਰਹਿੰਦੀਆਂ।
ਹਾਂਜੀ ਹਾਂਜੀ।
ਤੁਸੀਂ ਇਹ ਚੀਜ਼ ਵੇਖ ਤਾਕਤ ਵੇਖਿਆ ਕਰੋ, ਇੱਕ ਤਾਂ ਇਹਦੇ 'ਚ ਤਾਕਤ ਪੂਰੀ ਹੋ ਗਈ, ਆਪਾਂ ਤਾਕਤ ਹੀ ਦੇਣੀ ਹੁੰਦੀ ਹੈ।
ਹੂੰ ਹੂੰ ਹੂੰ।
ਜਿਵੇਂ ਪ੍ਰੋਟੀਨ ਨਹੀਂ ਬਰਾੜ ਸਾਹਿਬ, ਜਿਵੇਂ ਲਾ ਲਓ ਮੁੰਡੇ ਜਿੰਮ ਵਾਲੇ ਖਾਂਦੇ ਨੇ, ਹੁਣ ਲਾ ਲਓ ਕਹਿੰਦੇ ਨੇ ਵੀ ਦੁੱਧ ਦੇ ਦੋ ਗਲਾਸਾਂ 'ਚ ਉਹ ਥੋੜ੍ਹਾ ਜਿਹਾ ਪ੍ਰੋਟੀਨ ਥੋੜ੍ਹਾ ਜਿਹਾ ਕੰਮ ਕਰ ਜਾਂਦਾ, ਕਿਲੋ ਦੁੱਧ ਦੇ ਬਰਾਬਰ ਹੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
ਇਹ ਉਹ ਚੀਜ਼ ਹੈ ਸਮਝ ਲਓ, ਜੇ ਆਪਾਂ ਪਾਊਡਰ ਦਾਣਾ ਇਹਦੇ 'ਤੇ ਪਾ ਦੇਣਾ, ਸਾਰਾ ਹਰਲਾ ਦੇਣਾ ਇੰਨਾ ਕੁ ਖਾ ਗਈਆਂ।
ਹਾਂਜੀ।
ਉਦੋਂ ਬਾਅਦ ਜੇ ਬੈਠੀਆਂ ਨੇ ਬੈਠੇ ਰਹਿਣ ਤੋਂ ਰੈਸਟ ਕਰਨ ਦੋ ਜਿੰਨਾ ਕਰਦੀਆਂ ਨੇ।
ਮਤਲਬ ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਹੁਣ ਇਹਨਾਂ ਨੇ ਅੰਦਰ ਲੰਘਾ ਸਾਰੀ ਚੀਜ਼ ਲੰਘਾ ਲਈ, ਅੰਦਰ ਪੇਟ 'ਚ ਚਲੀ ਗਈ, ਤਾਂ ਉਹਨੂੰ ਪ੍ਰੋਪਰ ਉਹਦੀ ਫੰਕਸ਼ਨਿੰਗ ਹੋਣ ਨੂੰ, ਉਹਦਾ ਵਿੱਚੋਂ ਜਿਹੜਾ ਰਸਾ ਅਬਜ਼ੌਰਬ ਕਰਨ ਨੂੰ ਵੀ ਮਤਲਬ ਡੰਗਰ ਨੂੰ ਤੁਸੀਂ ਕਹਿਣ ਦਾ ਭਾਵ ਵੀ ਟਾਈਮ ਚਾਹੀਦਾ।
ਹਾਂ, ਟਾਈਮ ਚਾਹੀਦਾ, ਆਪਾਂ ਉਹ ਦਿੰਦੇ ਕੋਈ ਨਹੀਂ, ਖਵਾਈ ਜਾਣਾ।
ਹੁਣ ਜੇ ਆਪਾਂ ਉਹਨੂੰ ਚੌਵੀ ਘੰਟੇ ਨੂੰ ਖਵਾਈ ਹੋ ਜਾਣਾ ਖਵਾਈ ਹੋ ਜਾਣਾ, ਉਹਨੂੰ ਮਤਲਬ ਕਿ ਪਚਾਣ ਦਾ ਜਾਂ ਅੰਦਰੋਂ ਉਹਦਾ ਅਰਕ ਕਹਿ ਦਿੰਦੇ ਆਪਾਂ, ਜਿਵੇਂ ਅਰਕ ਕੱਢਣ ਦਾ ਟਾਈਮ ਉਹਨੂੰ ਮਿਲਦਾ ਹੀ ਨਹੀਂ, ਮਤਲਬ ਉਹ ਚੀਜ਼ ਜ਼ਰੂਰੀ ਹੈ।
ਹਾਂ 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 ਤੇ ਉਹ ਫਿਰ ਜਦੋਂ ਅਰਕ ਕੱਢਣ ਦਾ ਉਹਨੂੰ ਟਾਈਮ ਹੀ ਨਾ ਮਿਲਿਆ ਲਾ ਲਓ, ਉਹ ਤਾਂ ਫਿਰ ਉਹਨੇ ਗੋਹੇ 'ਚ ਹੀ ਕੱਢਣਾ ਜ਼ਿਆਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਹੁਣ ਆਪਣੇ ਕੋਲ ਅਸੀਂ ਪਹਿਲਾਂ ਵੀਹ ਟਰਾਲੀਆਂ ਤੂੜੀ ਸਾਡੀ ਨਾ ਟਾਈਮ ਨਾਲ ਹੀ ਮੁੱਕ ਜਾਂਦੀ ਹੁੰਦੀ ਸੀ, ਹੁਣ ਸਾਡੀ ਵੀਹ ਟਰਾਲੀਆਂ ਤੂੜੀ ਸਾਲ ਕੱਢ ਜਾਂਦੀ ਹੈ, ਕਿਉਂਕਿ ਅਸੀਂ ਤੂੜੀ ਪਾਣੀ ਹੁਣ ਉਸ ਹਿਸਾਬ ਨਾਲ ਹੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਆਪਾਂ ਤਾਂ ਨਾ ਚਲੋ ਸੈਲਜ ਜਿਹੜੇ ਵੀਰ ਗਲਤ ਮੰਨਦੇ ਨੇ, ਚਲੋ ਮੰਨੀ ਜਾਣ, ਉਹ ਵੀ ਆਪਣੀ ਥਾਂ ਸੱਚੇ ਨੇ, ਅਸੀਂ ਆਪਣੇ ਵੀ ਇਹ ਸਾਡੀ ਲੀੜ ਦੀ ਹੱਡੀ ਇਹ ਵੇ ਫਾਰਮ ਦੀ।
ਹੂੰ ਹੂੰ। ਹਾਂਜੀ ਹਾਂ। ਹੂੰ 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 ਹੂੰ।
ਜੇ ਕੋਈ ਵੀਰ ਮਤਲਬ ਕਿ ਜ਼ਿਆਦਾ ਜਾਨਵਰ ਰੱਖਣਾ ਚਾਹੁੰਦਾ ਹੈ ਨਾ, ਤੇ ਮੈਂ ਤਾਂ ਇਹ ਮੰਨਣਾ ਵੀ ਇਹ ਜਿਵੇਂ ਆਪਣੇ ਲੱਕ ਦੀ ਹੱਡੀ ਹੁੰਦੀ ਮੇਨ, ਇਹ ਤੋਂ ਤੁਰਨਾ।
ਹੂੰ ਹੂੰ।
ਅਸੀਂ ਸਾਨੂੰ ਹੁਣ ਕੋਈ ਆਖੇ ਵੀ ਤੁਸੀਂ ਇੱਕ ਸਾਲ ਸਾਈਲੇਜ ਤੋਂ ਬਗੈਰ ਜਾਨਵਰ ਰੱਖਣੇ ਨੇ, ਅਸੀਂ ਨਹੀਂ ਰੱਖ ਸਕਦੇ।
ਹਾਂਜੀ। ਹੂੰ ਹੂੰ ਹੂੰ। ਅੱਛਾ।
ਕਿਉਂ ਇੱਕ ਆਦਤ ਪੈ ਗਈ ਲਾ ਲਓ, ਜਾਂ ਹੁਣ ਕਿਤੇ ਹੁਣ ਤੁਹਾਨੂੰ ਮੈਂ ਉਹੀ ਆਨਾ ਵੀ ਇੰਨੇ ਕੁਝ ਸਰ ਜਾਣਾ, ਕਿਤੇ ਅਸੀਂ ਉਹ ਉਹ ਇੰਨੀ ਤਾਕਤ ਹੀ ਪੂਰੀ ਕਰਨ ਲਈ ਇੰਨਾ ਸਿਸਟਮ ਦਾਂਗੇ ਹਨਾ, ਪੱਠੇ ਵੱਧ ਬੀਜਣੇ ਪੈਣਗੇ।
ਹੂੰ, ਬਿਲਕੁਲ। ਹੂੰ ਹੂੰ ਹੂੰ। ਹਾਂਜੀ ਹਾਂ।
ਪਰ ਪਾਓ ਜ਼ਰੂਰ, ਇਹ ਨਹੀਂ ਵੀ ਇਕੱਲਾ ਸਾਈਲੇਜ। ਤੇ ਜਿਨ੍ਹਾਂ ਦੀਆਂ ਮੱਝਾਂ ਖਰਾਬ ਹੋਈਆਂ ਨਾ, ਮੈਂ ਵੀਰਾਂ ਦੀ ਕਹਿਣਾ ਚਾਹੁੰਦਾ, ਜਿਹੜੇ ਵੀਰ ਕਹਿੰਦੇ ਨੇ ਵੀ ਅਸੀਂ ਇੱਕ ਸਾਲ ਸਾਈਲੇਜ ਪਾਇਆ, ਇੱਕ ਵੀਰ ਨੇ ਵੀਡੀਓ ਪਾਈ, ਕਹਿੰਦਾ ਮੈਂ ਇੱਕ ਸਾਲ ਸਾਈਲੇਜ ਪਾਇਆ, ਇੱਕ ਆਂਦਾ ਮੇਰੀ ਮੱਝ ਮਰ ਗਈ, ਤੇ ਹੋਰ ਵੀ ਆਂਦਾ ਬਾਕੀ ਸਾਰੀਆਂ ਮੱਝਾਂ ਆਂਦਾ ਫੰਡਰ ਨਿਕਲ ਆਈਆਂ।
ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ।
ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਪੱਠਿਆਂ ਵਾਲੇ ਨੇ ਨਾ ਵੀਰ, ਚੱਲ ਪੱਠੇ ਪੰਜੇ ਨਾ ਕਦੇ ਸਾਈਲੇਜ ਪਾਇਆ ਹੀ ਨਹੀਂ, ਉਹਨਾਂ ਉਹ ਇੱਕ ਵੀ ਵੀਰ ਮੇਰੇ ਵੀਡੀਓ ਥੱਲੇ ਕਮੈਂਟ ਕਰਦੇ ਵੀ ਅਸੀਂ ਕਦੇ ਚਾਰ ਪਾਇਆ ਕੋਈ ਨਹੀਂ, ਸਾਡੀ ਮੱਝ ਪਹਿਲੇ ਟੀਕੇ ਤੇ ਗੱਭਣ ਹੁੰਦੀ ਹੈ।
ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ।
ਮਿਲਰ ਮਿਕਸਚਰ ਉਹਨਾਂ ਨੂੰ ਵੀ ਪਾਉਣਾ ਪਏਗਾ, ਮਿਲਰ ਮਿਕਸਚਰ ਆਪਾਂ ਨੂੰ ਵੀ ਪਾਉਣਾ ਪਏਗਾ, ਤੇ ਹਰਾ ਪੱਠਾ ਵੀ ਜ਼ਰੂਰ ਪਾਓ।
ਹੂੰ ਹੂੰ ਹੂੰ।
ਮੈਂ ਇਹ ਨਹੀਂ ਆਂਦਾ ਵੀ ਉਹ ਨਾ ਪਾਓ ਵੀ ਇਕੱਲਾ ਚਾਰ ਹੀ, ਅਸੀਂ ਓਨੇ ਹੀ ਪੱਠੇ ਬੀਜਣੇ ਆ, ਓਨੀ ਤੂੜੀ ਵੀ ਰੱਖਣੇ ਆ, ਸਾਰਾ ਕੁਝ ਤਿੰਨੇ ਚੀਜ਼ਾਂ ਮਿਕਸ ਕਰਕੇ ਵਿੱਚ ਹੀ ਦਾਣਾ ਮਿਕਸ ਕਰਕੇ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਫੇਰ ਹੁਣ ਮੱਝਾਂ ਤਿੰਨ ਵਜੇ ਬੰਨਣੀਆਂ ਨੇ, ਤਿੰਨ ਵਜੇ ਬੰਨ ਕੇ ਅਸੀਂ ਨਹੀਂ ਵੇਖਣਾ ਮੁੜ ਕੇ ਖੁਰਲੀ ਵੱਲ, ਚਾਹੇ ਉਹ ਘੰਟੇ 'ਚ ਖਾ ਜਾਣ, ਚਾਹੇ ਉਹ ਸਾਰੀ ਰਾਤ 'ਚ ਖਾ ਲੈਣ, ਆਪਣਾ ਉਹਨਾਂ ਦਾ।
ਅੱਛਾ ਜੀ। ਹੂੰ ਹੂੰ ਹੂੰ। ਹਾਂਜੀ ਹਾਂ।
ਠੀਕ ਹੈ, ਇਹ ਨਹੀਂ ਵੀ ਦੁਬਾਰਾ ਦੁਬਾਰਾ ਆਈ ਜਾਣਾ। ਫਿਰ ਅਸੀਂ ਸਵੇਰੇ ਪਾਣੇ ਨੇ ਪੰਜ ਵਜੇ।
ਠੀਕ ਹੈ।
ਵੀ ਜੇ ਆਪਾਂ ਇਹ ਕੰਮ ਕਰ ਲਾਂਗੇ ਨਾ, ਸਭ ਦਾ ਹੀ ਫਾਇਦਾ।
ਹੂੰ ਹੂੰ।
ਇੱਕ ਤਾਂ ਵੇਖੋ ਸਮਾਨ ਦਾ ਹੀ ਫਾਇਦਾ ਹੋ ਗਿਆ ਆਪਣਾ, ਤੂੜੀ ਬਚ ਗਈ ਆਪਣੀ ਇੰਨੀ ਹਨਾ, ਤੂੜੀ ਵੀ ਤੇ ਪੱਠੇ ਬਚ ਗਏ, ਆਪਣਾ ਵੀ ਖੇਚਲ ਘੱਟ ਗਈ, ਕਿਤੇ ਇੱਕ ਟਾਈਮ ਆਪਾਂ ਪਾ ਕੇ ਬੰਨ ਦੇਣੇ ਨੇ, ਤੇ ਕਿਤੇ ਆਪਾਂ ਵਾਰ-ਵਾਰ ਪਾਈ ਜਾਣੇ ਨੇ ਪੱਠੇ।
ਹਾਂਜੀ ਹਾਂ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਆ ਵੇਖੋ ਮੱਝਾਂ ਆਪਣੀਆਂ ਸਗੋਂ ਸਾਰੀਆਂ ਹੁਣ ਸਗੋਂ ਨਾ ਸਹੀ ਹੋ ਗਈਆਂ ਨਾ, ਸਾਰੇ ਡੰਗਰ ਆਪਣੇ ਰਾਜੀ ਨੇ।
ਹਾਂਜੀ।
ਨਹੀਂ ਤਾਂ ਸਾਰੀਆਂ ਮੱਝਾਂ ਸਾਡੀਆਂ ਲਿੱਸੀਆਂ ਹੋ ਗਈਆਂ ਹਨ। ਇੰਨਾ ਦਾਣਾ ਵੀ ਇੰਨਾ ਪਾਈਦਾ ਸੀ, ਹੁਣ ਦਾਣਾ ਵੀ ਘੱਟ ਪੈਂਦਾ।
ਅੱਛਾ ਜੀ।
ਪਹਿਲਾਂ ਦਾਣਾ ਵੀ ਜ਼ਿਆਦਾ ਪੈਂਦੇ, ਹੁਣ ਦਾਣਾ ਵੀ ਘੱਟ ਪੈਂਦਾ।
ਹੂੰ ਹੂੰ ਹੂੰ।
ਤੇ ਹੁਣ ਆਹ ਆਹ ਵੇਖੋ ਛੋਟੇ ਬੱਚੇ ਵੇਖੋ, ਇਹਨਾਂ ਨੂੰ ਹਜੇ ਅਸੀਂ ਜ਼ਿਆਦਾ ਚਾਰ ਪਾਉਂਦੇ ਕੋਈ ਨਹੀਂ ਗੇ, ਵੀ ਜੇ ਇਹਨਾਂ ਨੂੰ ਆਪਾਂ ਜ਼ਿਆਦਾ ਪਾਤਾ ਵੀ ਇਹਨਾਂ ਫੇਟੀ ਜਿਹੀ ਹੋ ਜਾਣਾ।
ਹੂੰ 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 ਹੂੰ।
ਤੇ ਅਸੀਂ ਉਹ ਹਿਸਾਬ ਨਾਲ ਵਿਖਾ ਦਿਓ ਭਾਵੇਂ ਖੁਰਲੀ 'ਚ ਵੀ ਜ਼ਿਆਦਾ, ਹਜੇ ਵੀ ਇਹਨਾਂ ਅੱਗੇ ਤੂੜੀ ਹੋਈ ਜ਼ਿਆਦੀ ਹੈ, ਵੀ ਅੱਧਾ ਅੱਧਾ ਸਮਾਨ ਚਾਰ ਵਿੱਚੋਂ ਖਾ ਜਾਂਦੀਆਂ ਨੇ, ਵੀ ਅੱਧੀ ਤੂੜੀ, ਅੱਧੇ ਪੱਠੇ, ਅੱਧਾ ਹੀ ਚਾਰ ਪੈਣਾ।
ਅੱਛਾ ਜੀ। ਹਾਂਜੀ।
ਦੁੱਧ ਵਾਲੀਆਂ ਮੱਝਾਂ ਨੂੰ ਥੋੜ੍ਹਾ ਵੱਧ ਪਾ ਦਿੰਦੇ ਆ ਤੇ ਬਾਕੀਆਂ ਨੂੰ ਘੱਟ ਪਾਈਦਾ।
ਠੀਕ ਹੈ ਜੀ।
ਵੀ ਇਹੀ ਮੈਂ ਨਾ ਵੀ ਚਾਰ ਪਾਓ ਚਾਹੇ ਨਾ ਪਾਓ, ਉਹ ਚਲੋ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਆਪਣਾ ਖਰਚਾ ਪਾਣੀ ਹਿਸਾਬ ਲਾਣਾ।
ਹੂੰ, ਬੱਚਿਆਂ ਦੀ ਸੇਵਾ ਮੈਂ ਤੁਸੀਂ ਵੱਧ ਕਰਦੇ, ਕੂਲਰ ਵੀ ਲਾ ਰੱਖੇ ਗਰਮੀਆਂ ਲਈ ਹੈ।
ਇਹ ਜਾਂ ਉਹ ਆਪਣਾ ਵੇਖੋ ਜੀ, ਇਹ ਜੋ ਕਈ ਵੀਰ ਕਹਿ ਦਿੰਦੇ ਨੇ ਨਾ ਵੀ ਆਪਾਂ ਨੂੰ ਆਹ ਸਾਲ ਮੱਝਾਂ ਦੀ ਕਮਾਈ 'ਚੋਂ ਇੰਨੇ ਲੱਖ ਰੁਪਈਆ ਬਚਿਆ, ਬਚਦਾ ਬੁਝਦਾ ਕੱਖ ਨਹੀਂ ਆ ਬਾਨੇ ਆਹ ਬਚਦੇ ਨੇ, ਜਾਂ ਮਤਲਬ ਕਿ ਇਹ ਇਹਨਾਂ ਨੂੰ ਆਪਾਂ ਗਿਣਨੇ ਨਹੀਂ ਜਾ ਸਕਦੇ, ਇਹ ਬਚਦੇ ਨੇ, ਜਾਂ ਆਪਾਂ ਨੇ ਜਾਨਵਰ ਲਾ ਲਓ ਇੰਨੇ ਪਲੀ ਜਾਂਦੇ ਨੇ ਹਨਾ, ਇਹੀ ਚੀਜ਼ਾਂ ਬਚਦੀਆਂ ਨੇ।
ਹੂੰ ਹੂੰ ਹੂੰ। ਬਚਦੇ ਤਾਂ ਆਹ ਨੇ ਕਹਿੰਦੇ ਜਿਹੜੇ ਆ ਖੜੇ ਨੇ। ਹਾਂਜੀ ਹਾਂ।
ਇਹ ਆਪਾਂ ਨੂੰ ਕੋਈ ਹਿਸਾਬ ਨਹੀਂ ਸਹੀ ਪੁੱਛੋ ਲੱਗਦਾ ਵੀ ਜੇ ਮੈਂ ਕਹਿ ਦਾਂ ਕਿਸੇ ਨੂੰ ਵੀ ਮੈਨੂੰ ਸਾਲ ਦਾ ਇੰਨੇ ਲੱਖ ਬਚਤ, ਤੇ ਉਹ ਝੂਠ ਹੈ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਇਹ ਧੰਦਾ ਹੀ ਵੀਰੇ ਮੋਹ ਪਿਆਰ ਦਾ ਹੈ, ਜਿਹਨੂੰ ਜਾਨਵਰ ਨਾਲ ਹੈਗਾ ਉਹ ਕਰ ਸਕਦਾ ਹੈ।
ਹਾਂ ਤੇ ਹਾਂ ਜੀ, ਬਾਕੀ ਹੁਣ ਆਹ ਵੇਖੋ ਤਕਦੀਰ ਆਪਣੀ, ਆਹ ਕੱਟੀ ਉਹ ਹਾਂ ਸਾਢੇ ਤਿੰਨ ਮਹੀਨੇ ਦੀ ਹੋ ਗਈ ਹੈ।
ਹਾਂਜੀ। ਆਹ ਇਹਦੀ ਵੀਡੀਓ ਤੁਸੀਂ ਪਾਉਂਦੇ ਹੁੰਦੇ ਹੋ।
ਉੱਠ ਪੁੱਤ, ਇਹ ਅੱਜ ਸਾਢੇ ਕੁ ਤਿੰਨ ਮਹੀਨਿਆਂ ਦੀ ਹੋ ਗਈ ਹੈ।
ਹੂੰ ਹੂੰ। ਅੱਛਾ ਜੀ।
ਇਹਨੂੰ ਕਦੇ ਅਸੀਂ ਨਾ ਦੁੱਧ ਤੋਂ ਡੱਕਿਆ ਤੇ ਨਾ ਮਤਲਬ ਕਿ ਜੇ ਛੱਡ ਦਿੰਦੀ ਮੱਝ ਤੇ ਚੋਲੀ ਦੀ ਏ, ਨਹੀਂ ਤੇ ਵੀ ਜੇ ਪੀਤਾ ਜਾਂਦਾ ਤੇ ਇਹਨੂੰ ਆਖੀਦਾ ਪੀ ਲੈ ਭਾਈ, ਹੋਰ ਕੀ ਹੈ।
ਹੂੰ ਹੂੰ। ਬਾ ਫਿਰ ਤਾਂ ਹੀ ਤਾਂ ਤਕਦੀਰ ਤਕਦੀਰ ਚ ਰਲਿਆ ਹੋਇਆ ਸਾਰਾ ਕੁਛ ਜਿਹੜਾ ਉਹਨੂੰ ਮਿਲਣਾ ਹੀ ਉਹਨੂੰ।
ਹਾਂ ਤਕਦੀਰ ਇਹਨੇ ਸਾਡੀ ਤਕਦੀਰ ਵੀ ਇੰਨੀ ਚਮਕਾਣੀ ਕਿਸੇ ਦਿਨ।
ਇਹ ਮੇਲੇ ਤੇ ਸ਼ਾਇਦ ਇਹੀ ਗਈ ਸੀ ਨਾ।
ਹਾਂ ਇਹ ਹੀ ਗਈ ਸੀ। ਇਹ ਥੋੜ੍ਹੀ ਹੁਣ ਵੀ ਅਗਾਂਹ ਵੀ ਮੇਲੇ ਤੇ ਸਗੋਂ ਲਿਜਾਣੀ ਤੇ ਯਾਰ ਉਹ ਦਿੱਕਤ ਆ ਗਈ ਏ ਨਾੜੂ ਕਰਕੇ, ਨਾ ਤੇ ਉਹ ਸਹੀ ਹੋਣ ਡਿਆ, ਦੋ ਤਿੰਨ ਡਾਕਟਰਾਂ ਨੂੰ ਵਿਖਾ ਲਿਆ ਤੇ ਨਾ ਹੁਣ ਆਪਾਂ ਪਰ ਲਿਜਾਵਾਂਗੇ ਫਿਰ ਵੀ ਚੜਿੱਕ ਮੇਲੇ ਤੇ।
ਹੂੰ ਹੂੰ। ਝਾਂਜਰਾਂ ਪਾਈਆਂ ਨੇ ਫਿਰ ਹੈਂ ਕੋਈ ਸ਼ੌਂਕ ਨਾਲ।
ਹੋਰ ਜੀ ਪੂਰੇ ਸ਼ੌਂਕ ਨਾਲ ਸੀ ਇਹ ਤੇ ਚੜਿੱਕ ਨਾ ਉਵੇਂ ਜੇ ਖੋਲ ਦੋਗੇ ਮੇਰੇ ਮਗਰ ਮਗਰ ਰਹੇਗੀ।
ਸਮਝਦੀ ਹੈ ਭਾਸ਼ਾ ਬੋਲੀ ਬਾਲੀ ਕਿ ਨਹੀਂ? ਅੱਛਾ।
ਹਾਂ ਵੀ ਮੋਹ ਕਰਦੀ ਉਵੇਂ ਤੇ, ਪਰ ਐਵੇਂ ਫਿਰ ਜਿਹੜਾ ਦੁੱਧ ਬੰਦਾ ਸੇਵਾ ਕਰਦਾ ਹੈ ਨਾ ਉਹਦੀ, ਹਾਂ ਕਰਦੀਆਂ ਤੇ ਹੈ ਨਹੀਂ, ਜੇ ਆਪਾਂ ਮਾਰਾਂਗੇ ਲਾ ਲਓ ਹਨਾ ਤੇ ਉਹ ਉਹੋ ਜਿਹੇ ਹਿਸਾਬ ਨਾਲ।
ਉਹ ਤਾਂ ਹੈ ਹੀ ਹੈ। ਹੂੰ ਹੂੰ ਹੂੰ। ਉਹੀ ਗੱਲ ਕਰਦੇ ਨੇ ਵੀ ਇਹ ਚੀਜ਼ ਤਾਂ ਜਿਹੜੇ ਜਾਨਵਰ ਨੇ ਤਾਂ ਮੋਹ ਪਿਆਰ ਦੀ ਨੇ। ਹੁਣ ਮੈਂ ਨਹੀਂ ਕਰ ਸਕਦਾ ਜੇ ਮੈਂ ਆਖਾਂ ਨਾ, ਹੁਣ ਮੈਂ ਚਲੋ ਤੁਹਾਡੇ ਨਾਲ ਵੀਡੀਓ ਬਣਾ ਰਿਹਾ ਵੀ ਮੈਂ ਆਪਣੀ ਵੀ ਹੈਗੇ ਨੇ, ਪਰ ਮੈਂ ਕਦੇ ਉਹ ਆਖਾਂ, ਮੈਂ ਸੱਚ ਬੋਲਦਾ, ਆਪਾਂ ਝੂਠ ਨਹੀਂ ਬੋਲਦੇ ਜੀ, ਆਪਾਂ ਵਾੜੇ 'ਚ ਵੀ ਨਹੀਂ ਗਏ ਕਦੇ।
ਹਾਂ ਹਾਂ ਜੀ ਹਾਂ ਜੀ ਹਾਂ। ਅੱਛਾ ਇਹ ਬਰਾੜ ਸਾਹਿਬ ਅੱਡ ਅੱਡ ਹੈ ਨਾ, ਵੀ ਜਿਵੇਂ ਹੁਣ ਲਾ ਲਓ ਤੁਹਾਡੀ ਹੋਰ ਲੈਣ ਏ, ਹਾਂ ਤੁਹਾਡਾ ਮਸ਼ੀਨਰੀ ਨਾਲ ਮੋਹ ਏ,
ਹਾਂਜੀ, ਹੁਣ ਆਪਾਂ ਲੋ ਟਰੈਕਟਰ ਚਲਾ ਕੇ ਰਾਜੀ ਹਾਂ ਜ਼ਿਆਦਾ, ਮਤਲਬ ਮਸ਼ੀਨਰੀ ਨਾਲ ਆਪਾਂ ਨੂੰ ਮੋਹ ਹੈ। ਹਾਂਜੀ, ਮਸ਼ੀਨਰੀ ਹੁਣ ਮੇਰਾ ਚੈਨਲ ਹੈ ਬਰਾੜ ਇਨਫੋਟੇਨਮੈਂਟ ਦੋਸਤੋ, ਜਿਹੜੇ ਤੁਸੀਂ ਦੇਖ ਰਹੇ ਹੋ, ਤੇ ਉਹਦੇ ਵਿੱਚ ਦੇਖ ਕੇ ਤੁਸੀਂ ਮੈਂ ਟਰੈਕਟਰ ਵਗੈਰਾ ਜਾਂ ਲੇਜ਼ਰ ਵਗੈਰਾ ਸਾਰਾ ਕੁਝ ਚਲਾਈਦਾ, ਉਹ ਚਲੋ ਹਰ ਇੱਕ ਬੰਦੇ ਆਪੋ ਆਪਣੀ ਹੋ ਜਾਂਦੀ ਹੈ।
ਆਪਣਾ ਆਪਣਾ ਉਹ ਹੈ ਨਾ। ਵੇਖੋ ਹੁਣ ਬਰਾੜ ਤੁਸੀਂ ਹੋ, ਪਰ ਹਰੇਕ ਬੰਦਾ ਹਰੇਕ ਹੁਣ ਮੱਝਾਂ ਦੀ ਲਾਈਨ 'ਚ ਮੈਂ ਸਾਰਿਆਂ ਨੂੰ ਆਖਾਂ ਵੀ ਤੁਸੀਂ ਬਈ ਸਾਰਾ ਕੰਮ ਕਰਕੇ ਮੱਝਾਂ ਲਾ ਜਾਓ, ਨਹੀਂ ਕਾਮਯਾਬ ਹੁੰਦੇ ਸਾਰੇ।
ਹਾਂਜੀ ਹਾਂਜੀ। ਹਾਂਜੀ ਹਾਂ। ਬਿਲਕੁਲ ਬਿਲਕੁਲ, ਉਹ ਤਾਂ ਹੈ।
ਕੋਈ ਇੱਕ ਹੀ ਬੰਦੇ ਨੂੰ ਕੋਈ ਇੱਕ, ਇੱਕ ਕੰਮ 'ਚ ਕੋਈ ਇੱਕ ਬੰਦੇ ਹੀ ਕਾਮਯਾਬ ਦੋ ਹੁੰਦਾ। ਤੁਸੀਂ ਫਾਰਮ ਵੇਖ ਲਓ, ਆਪਾਂ ਇੰਨੇ ਗਾਵਾਂ ਦੇ ਫਾਰਮ ਪਏ ਨੇ, ਕੋਈ ਦੋ ਚਾਰ ਬੰਦੇ ਕਾਮਯਾਬ ਨੇ, ਬਾਕੀ ਜ਼ਿਆਦੇ ਵਿਚਾਰੇ ਹਨਾ ਵੀ ਘਾਟੇ 'ਚ ਹੀ ਗਏ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਉਹ ਤਾਂ ਹੈ।
ਵੀ ਇਹ ਹਰੇਕ ਨੂੰ ਨਹੀਂ ਵਫਾ ਕਰਦਾ ਇਹ ਵੀ ਪਰ ਜੇ ਆਪਾਂ ਮਿਹਨਤ ਕਰਾਂਗੇ, ਮਿਹਨਤ ਨੂੰ ਤੁਹਾਨੂੰ ਪਤਾ ਫਲ ਤੇ ਫਿਰ ਪੈਂਦਾ ਹੀ ਹੈ।
ਹੂੰ ਹਾਂਜੀ ਹਾਂ, ਬਿਲਕੁਲ ਉਹ ਤਾਂ ਹੈ।
ਹਾਂ ਕਿ ਨਹੀਂ?
ਹਾਂਜੀ, ਤੇ ਠੀਕ ਹੈ ਦੋਸਤੋ, ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਅੱਜ ਦੀ ਜਿਹੜੀ ਆਪਾਂ ਵੀਡੀਓ 'ਚ ਜਾਣਕਾਰੀ ਦਿੱਤੀ ਆ ਤੁਹਾਨੂੰ ਕਿਵੇਂ ਲੱਗੀ। ਤੇ ਦੋਸਤੋ ਹੋਰ ਤੁਹਾਡੇ ਜਿਹੜੇ ਸੁਝਾਅ, ਕੋਈ ਹੋਰ ਨਵੀਂ ਜਾਣਕਾਰੀ ਤੁਸੀਂ ਬਾਈ ਤੋਂ ਚਾਹੁੰਦੇ ਹੋ?
ਹਾਂ ਜ਼ਰੂਰ, ਮੈਂ ਇਹਦੇ ਨਾਲ ਕਮੈਂਟ ਕਰਿਆ ਕਰ, ਸਗੋਂ ਮੈਨੂੰ ਵੀ ਕਈ ਗੱਲਾਂ ਦਾ ਹਨਾ ਇੱਥੇ ਸੋਸ਼ਲ ਮੀਡੀਆ ਤੇ ਪਤਾ ਲੱਗਾ।
ਹਾਂਜੀ ਹਾਂ, ਕਿਉਂਕਿ ਦੋਸਤੋ ਇਹ ਆਪਾਂ ਸਾਰੇ ਮੁੱਠੀ ਕੁ ਭਰ ਪੰਜਾਬ ਆਪਣਾ ਹਨਾ, ਇੱਕ ਦੂਸਰੇ ਦੇ ਸਲਾਹ ਮਸ਼ਵਰੇ ਨਾਲ ਜੋ ਵੀ ਆਪਾਂ ਆਪਣਾ ਕੰਮ ਕਰ, ਜਿਹਦੇ ਕੋਲ ਜਿੰਨਾ ਕੁ ਤਜਰਬਾ ਹੈ ਉਹ ਜ਼ਰੂਰ ਸਾਂਝਾ ਕਰਿਆ ਕਰੋ, ਤਾਂ ਕਿ ਇੱਕ ਦੂਸਰੇ ਤੋਂ ਆਪਾਂ ਕੁਝ ਨਵਾਂ ਨਵਾਂ ਸਿੱਖ ਕੇ ਜਿਹੜਾ ਉਹ ਆਪਣਾ ਲਾਭ ਕਮਾ ਸਕੀਏ। ਤਾਂ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪਣੇ।
ਵੀਡੀਓ ਲਾਈਕ ਕਮੈਂਟ ਤੇ ਹਾਂਜੀ ਚੈਨਲ ਜ਼ਰੂਰ ਸਬਸਕ੍ਰਾਈਬ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।